ਗੁਰੂ ਪਿਆਰਿਓ, Doctor B R Ambedkar library, doctor Ambedkar Nagar, ਪਿੰਡ ਢੱਡੇ, ਜੋ ਕਿ ਫਗਵਾੜੇ ਤੋਂ ਹੁਸ਼ਿਆਰਪੁਰ ਰੋਡ ਤੇ ਸੱਤ ਕਿਲੋਮੀਟਰ ਤੇ ਪੈ ਜਾਂਦੀ ਹੈ। ਤੇ ਬੇਨਤੀ ਇਹ ਹੈ ਕਿ ਇਸ ਲਾਇਬ੍ਰੇਰੀ ਤੋਂ ਜ਼ਰੂਰ ਲਾਹਾ ਲਵੋ। ਇਹ ਲਾਇਬ੍ਰੇਰੀ ਬਲਵੀਰ ਸਿੰਘ ਇੰਗਲੈਂਡ ਵਾਲਿਆਂ ਨੇ ਖੋਲ੍ਹੀ ਹੈ। ਉਹਨਾਂ ਨੇ ਇੱਕ ਲਾਇਬ੍ਰੇਰੀ ਇੰਗਲੈਂਡ ਦੇ ਵਿੱਚ ਵੀ ਖੋਲ੍ਹੀ ਹੈ, ਛੇ ਲਾਇਬ੍ਰੇਰੀਆਂ ਹੋਰ ਇਸ ਭਾਰਤ ਦੀ ਧਰਤੀ ਤੇ ਉਹਨਾਂ ਨੇ ਖੋਲ੍ਹ ਕੇ ਉਪਰਾਲੇ ਕੀਤੇ ਨੇ। ਸੋ ਸਾਨੂੰ ਲਾਇਬ੍ਰੇਰੀਆਂ ਤੋਂ ਲਾਹਾ ਲੈਣਾ ਚਾਹੀਦਾ ਹੈ। ਖਾਸ ਕਰਕੇ ਮੈਂ ਅੱਜ ਬੇਨਤੀ ਕਰਾਂਗਾ ਫਗਵਾੜੇ ਦੇ ਲੋਕਾਂ ਨੂੰ, ਜਿਹੜੇ ਆਸ-ਪਾਸ ਦੇ ਪਿੰਡ ਦੇ ਲੋਕ ਨੇ, ਨਗਰ ਦੇ ਲੋਕ ਨੇ, ਹੁਸ਼ਿਆਰਪੁਰ ਦੇ ਲੋਕ ਨੇ ਜਾਂ ਜਲੰਧਰ ਦੇ ਲੋਕ ਨੇ, ਉਹ ਇਸ ਵੀਡੀਓ ਨੂੰ ਪੂਰੀ ਸੁਣਨ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਜਾਣ, ਤਾਂ ਜੋ ਤੁਹਾਡਾ ਇੱਕ ਸ਼ੇਅਰ ਕਿਸੇ ਯਤੀਮ, ਗਰੀਬ, ਬੇਸਹਾਰਾ, ਲਾਚਾਰ, ਅਪਾਹਜ ਅਤੇ ਪੜ੍ਹਨ ਵਾਲੇ ਬੱਚੇ ਦੀ ਮਦਦ ਕਰ ਸਕਦਾ ਹੈ। ਤੇ ਨਾਲ ਹੀ ਉਹ ਬਜ਼ੁਰਗ ਜਿਹੜੇ ਘਰ ਦੇ ਵਿੱਚ ਪੈਨਸ਼ਨ ਤੋਂ ਵਾਂਝੇ ਬੈਠੇ ਨੇ, ਇਹ ਵੀ ਉਪਰਾਲਾ ਲਾਇਬ੍ਰੇਰੀ ਵੱਲੋਂ ਕੀਤਾ ਗਿਆ ਹੈ, ਜੋ ਕਿ ਸਰਕਾਰੀ ਸਹੂਲਤਾਂ ਸਰਕਾਰ ਵੱਲੋਂ ਆਮ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਪਰ ਲੋਕਾਂ ਨੂੰ ਪਤਾ ਨਹੀਂ, ਲੋਕਾਂ ਤੱਕ ਪਹੁੰਚਦੀਆਂ ਨਹੀਂ। ਪਰ ਇਸ ਲਾਇਬ੍ਰੇਰੀ ਵੱਲੋਂ ਪੱਤਰਕਾਰ ਜਸਵਿੰਦਰ ਢੱਡਾ ਜੀ ਦੁਆਰਾ ਉਹ ਸਹੂਲਤਾਂ ਵੀ ਪਹੁੰਚਾਈਆਂ ਜਾਂਦੀਆਂ ਨੇ, ਉਹਨਾਂ ਸਹੂਲਤਾਂ ਦੇ ਨਾਲ ਜੋੜਿਆ ਜਾਂਦਾ ਹੈ, ਜਿਵੇਂ ਟਰਾਈਸਾਈਕਲ ਹੋ ਗਏ ਜਿਹੜੇ ਹੈਂਡੀਕੈਪਟ ਨੇ, ਜਾਂ ਵਿਆਹ ਸ਼ਾਦੀਆਂ ਲਈ ਬਹੁਤ ਸਾਰਾ ਐਸਾ ਪ੍ਰਬੰਧ ਕੀਤਾ ਗਿਆ। ਕਹਿਣ ਦਾ ਮਤਲਬ ਇਹ ਹੈ ਕਿ ਇਸ ਲਾਇਬ੍ਰੇਰੀ ਨਾਲ ਜੁੜ ਕੇ ਤੁਸੀਂ ਲਾਹਾ ਲੈ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ। ਤੇ ਜਿੱਥੇ ਲਾਇਬ੍ਰੇਰੀ ਦੇ ਵਿੱਚ ਬੇਸ਼ੁਮਾਰ ਕਿਤਾਬਾਂ ਨੇ ਜੋ ਹਰ ਧਰਮ ਨਾਲ ਸੰਬੰਧਿਤ ਹਨ। ਤੁਸੀਂ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਹੋ, ਤੁਸੀਂ ਇਸ ਲਾਇਬ੍ਰੇਰੀ ਵਿੱਚ ਆ ਕੇ ਕਿਤਾਬਾਂ ਪੜ੍ਹ ਸਕਦੇ ਹੋ, ਕਿਤਾਬਾਂ ਇਸ਼ੂ ਕਰਾ ਕੇ ਘਰ ਵੀ ਲੈ ਕੇ ਜਾ ਸਕਦੇ ਹੋ, ਪੜ੍ਹ ਕੇ ਵਾਪਸ ਵੀ ਕਰ ਸਕਦੇ ਹੋ। ਹੁਣ ਖਾਸ ਕਰਕੇ ਜਿਹੜੇ ਬੱਚੇ ਨੇ, ਜਿਹੜੇ ਪੜ੍ਹਾਈ ਦੇ ਵਿੱਚ ਬਹੁਤ ਪੜ੍ਹਨ ਵਾਲੇ ਨੇ, ਲਾਇਕ ਨੇ, ਪਰ ਉਹ ਗਰੀਬੀ ਹੋਣ ਕਰਕੇ ਅੱਗੇ ਪੜ੍ਹ ਨਹੀਂ ਸਕਦੇ, ਉਹਨਾਂ ਨੂੰ ਵੀ ਸਹੂਲਤ ਦਿੱਤੀ ਜਾਂਦੀ ਹੈ ਤੇ ਇੱਥੇ ਬਿਲਕੁਲ ਫ੍ਰੀ ਟਿਊਸ਼ਨ ਪੜ੍ਹਾਈ ਜਾਂਦੀ ਹੈ। ਲਗਭਗ ਇੱਕ ਸੌ ਸੱਤ ਬੱਚੇ ਰਜਿਸਟਰਡ ਹੋ ਚੁੱਕੇ ਨੇ ਜਿਹੜੇ ਲਾਇਬ੍ਰੇਰੀ ਦੇ ਵਿੱਚ ਆ ਕੇ ਬਿਲਕੁਲ ਫ੍ਰੀ ਟਿਊਸ਼ਨ ਲੈਂਦੇ ਨੇ। ਉਹਨਾਂ ਨੂੰ ਪੜ੍ਹਾਉਣ ਵਾਲੇ ਮੈਡਮ ਜਸਵਿੰਦਰ ਕੌਰ ਜੀ ਨੇ, ਜਿਹੜੇ ਐਮ ਏ ਬੀ ਐਡ ਨੇ, ਹਾਈਲੀ ਐਜੂਕੇਟਡ ਨੇ। ਸੋ ਜਿੱਥੇ ਪੜ੍ਹਾਈ ਦੇ ਸੰਬੰਧਿਤ ਇਹ ਸਾਰੀ ਸਹੂਲਤ ਹੈ, ਉੱਥੇ ਹੀ ਸਿਲਾਈ ਕਢਾਈ ਜੋ ਕਿ ਸਾਡੀਆਂ ਧੀਆਂ, ਭੈਣਾਂ, ਬੱਚੀਆਂ, ਬੇਟੀਆਂ ਨੂੰ ਬਿਲਕੁਲ ਫ੍ਰੀ ਸਿਖਾਈ ਜਾਂਦੀ ਹੈ, ਤਾਂ ਜੋ ਉਹ ਸਿਲਾਈ ਕਢਾਈ ਸਿੱਖ ਕੇ ਆਪਣਾ ਬੁਟੀਕ ਖੋਲ੍ਹ ਸਕਣ, ਆਪਣੇ ਰੁਜ਼ਗਾਰ ਦੇ ਆਪਣੇ ਇਨਕਮ ਸੋਰਸ ਕੋਈ ਪੈਦਾ ਕਰ ਸਕਣ। ਸੋ ਉੱਥੇ ਹੀ ਸਾਡੇ ਪੱਤਰਕਾਰ ਜਸਵਿੰਦਰ ਢੱਡਾ ਜੀ, ਜਿਨ੍ਹਾਂ ਵੱਲੋਂ ਯਤੀਮ ਬੇਸਹਾਰਾ ਬੱਚਿਆਂ ਲਈ, ਅਪਾਹਜਾਂ ਲਈ, ਬਜ਼ੁਰਗਾਂ ਲਈ ਜੋ ਸਰਕਾਰ ਵੱਲੋਂ ਸਰਕਾਰੀ ਸਹੂਲਤਾਂ ਮਿਲਦੀਆਂ ਨੇ, ਉਹ ਦਵਾਈਆਂ ਜਾਂਦੀਆਂ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਲਾਇਬ੍ਰੇਰੀ ਤੋਂ ਲਾਹਾ ਜ਼ਰੂਰ ਲਵੋ। ਇਹ ਲਾਇਬ੍ਰੇਰੀ ਬਲਵੀਰ ਸਿੰਘ ਇੰਗਲੈਂਡ ਵਾਲਿਆਂ ਦੇ ਪਰਿਵਾਰ ਦੇ ਸਹਿਯੋਗ ਨਾਲ ਚਲਾਈ ਜਾ ਰਹੀ ਹੈ। ਔਰ ਲਾਇਬ੍ਰੇਰੀ ਦੇ ਵਿੱਚ ਵਾਈਫਾਈ ਵੀ ਹੈ, ਪ੍ਰਿੰਟਰ ਵੀ ਹੈ, ਤਾਂ ਜੋ ਕੋਈ ਬੱਚਾ ਸਕੂਲ ਜਾਂਦਾ ਹੈ, ਜੇ ਉਹਨੂੰ ਕੋਈ ਅਸਾਈਨਮੈਂਟ ਚਾਹੀਦੀ ਹੈ ਜਾਂ ਕੋਈ ਫੋਟੋਕਾਪੀ ਚਾਹੀਦੀ, ਉਹ ਬਿਲਕੁਲ ਫ੍ਰੀ ਇੱਥੋਂ ਫੋਟੋਕਾਪੀ ਵੀ ਲੈ ਸਕਦਾ ਹੈ। ਕੌਫੀ ਵਾਲੀ ਮਸ਼ੀਨ ਰੱਖੀ ਹੈ, ਕੋਈ ਵਿਆਹ ਸ਼ਾਦੀ ਦਾ ਜਾਂ ਕੋਈ ਪ੍ਰੋਗਰਾਮ ਹੋਵੇ, ਗਰੀਬ ਘਰ ਦਾ ਬੱਚਾ ਕੋਈ ਵਿਆਹ ਸ਼ਾਦੀ ਲਈ ਜਾਂ ਗਰੀਬ ਪਰਿਵਾਰ ਇਸ ਕੌਫੀ ਵਾਲੀ ਮਸ਼ੀਨ ਨੂੰ ਵੀ ਘਰੇ ਯੂਜ ਕਰ ਸਕਦਾ ਹੈ, ਵਰਤ ਸਕਦਾ ਹੈ। ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਨੇ ਜੋ ਲਾਇਬ੍ਰੇਰੀ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਸਮਾਜ ਦਾ, ਸਾਡੇ ਨਗਰ ਦਾ, ਸਾਡੇ ਪਿੰਡ ਸ਼ਹਿਰ ਦਾ ਕੋਈ ਬੱਚਾ ਪੜ੍ਹਾਈ ਤੋਂ ਵਾਂਝਾ ਨਹੀਂ ਹੋਣਾ ਚਾਹੀਦਾ। ਹੋਰ ਕਮਾਲ ਦੀ ਗੱਲ ਇਹ ਹੈ, ਜਿਹੜੇ ਬੱਚੇ ਹਰ ਇੱਕ ਸਾਲ ਫਸਟ, ਸੈਕਿੰਡ, ਥਰਡ ਡਿਵੀਜ਼ਨਾਂ 'ਤੇ ਆਉਂਦੇ ਨੇ, ਉਹਨਾਂ ਨੂੰ ਸਾਲ ਬਾਅਦ ਸਨਮਾਨਿਤ ਵੀ ਕੀਤਾ ਜਾਂਦਾ ਅਤੇ ਉਹਨਾਂ ਨੂੰ ਕਿਤਾਬਾਂ ਵੀ ਲੈ ਕੇ ਦਿੱਤੀਆਂ ਜਾਂਦੀਆਂ ਨੇ। ਜਿਹੜੇ ਬੱਚੇ ਪਿਛਲੀ ਕਲਾਸ ਪਾਸ ਕਰਕੇ ਅਗਲੀ ਕਲਾਸ ਵਿੱਚ ਆ ਜਾਂਦੇ ਨੇ, ਉਹ ਕਿਤਾਬਾਂ ਲਾਇਬ੍ਰੇਰੀ ਦੇ ਜਾਂਦੇ ਨੇ ਅਤੇ ਜਿਹੜੀਆਂ ਉਹ ਲਾਇਬ੍ਰੇਰੀ ਕਿਤਾਬਾਂ ਪਹੁੰਚੀਆਂ ਹੁੰਦੀਆਂ ਨੇ, ਅਗਰ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਪੜ੍ਹਨ ਵਾਲੇ ਬੱਚੇ ਨੂੰ ਨਹੀਂ ਖਰੀਦ ਸਕਦਾ, ਉਹ ਲਾਇਬ੍ਰੇਰੀ ਤੋਂ ਬਿਲਕੁਲ ਫ੍ਰੀ ਵੀ ਲੈ ਕੇ ਜਾ ਸਕਦਾ ਹੈ। ਜਿਵੇਂ ਹੁਣ ਪਿਛਲੇ ਸਾਲ ਬਲਵੀਰ ਭਾਜੀ ਨੇ ਬਹੁਤ ਸਾਰੀਆਂ ਪੰਜਵੀਂ ਅਤੇ ਅੱਠਵੀਂ ਦੀਆਂ ਜਾਂ ਦਸਵੀਂ ਦੀਆਂ ਜਾਂ ਬਾਰ੍ਹਵੀਂ ਦੀਆਂ ਜਿਹੜੀਆਂ ਗਾਈਡਾਂ ਨੇ, ਉਹ ਗਾਈਡਾਂ ਬਿਲਕੁਲ ਬੱਚਿਆਂ ਨੂੰ ਫ੍ਰੀ ਵੰਡੀਆਂ ਸੀ। ਸੋ ਕਹਿਣ ਦਾ ਮਤਲਬ ਇਹ ਹੈ, ਜੇ ਐਨ ਆਰ ਆਈ ਵੀਰ ਸਾਡੇ ਲਈ ਇੰਨਾ ਸੋਹਣਾ ਅਤੇ ਵਧੀਆ ਉਪਰਾਲਾ ਕਰ ਰਹੇ ਨੇ, ਸਾਨੂੰ ਵੀ ਲਾਹਾ ਲੈਣਾ ਚਾਹੀਦਾ ਹੈ। ਸੋ ਇਸ doctor B R Ambedkar library, doctor Ambedkar Nagar ਢੱਡੇ ਨਾਲ ਤੁਸੀਂ ਜੁੜ ਕੇ ਲਾਹਾ ਲੈ ਸਕਦੇ ਹੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿਸੇ ਗਰੀਬ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।